ਮਾਲਕ ਕਹਿੰਦੇ ਪਹਿਲੇ ਸੂਏ ਤੀਹ ਤੋਂ ਪਲੱਸ ਦਿੱਤਾ ਤੇ ਬਾਈ ਕਹਿੰਦਾ ਐਤਕੀ ਤਾਂ ਚਾਲੀ ਕਿੱਲੋ ਦੀ ਉਮੀਦ ਆ ਸਾਨੂੰ ਇਹ ਤੋਂ, ਤੇ ਪੈਂਤੀ ਪਲੱਸ ਮੰਨ ਕੇ ਕੋਈ ਸੌਦਾ ਕਰ ਲੇ ਬਾਈ ਤੇਰੇ ਨਾਲ।
ਲੈਸਨ ਵੀ ਬੰਨ ਚਾਲੀ ਮੰਨ ਕੇ ਕਰ ਲੈ ਬਈ ਯਾਰ, ਪਤਾ ਹੀ।
ਅੱਛਾ ਯਾਰ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਕੁਲਵੀਰ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਬਾਈ, ਬਹੁਤ ਚੰਗੇ ਰਿਕਾਰਡ ਵਾਲੀ ਦੋਸਤੋ ਬਾਈ ਨੇ ਨਾ ਐਚ ਐਫ ਗਾਂ ਸੇਲ ਕਰਨੀ ਆ। ਕਿੰਨਵਾਂ ਸੂਆ, ਕੀ ਮੁੱਲ ਆ ਤੇ ਕੀ ਡਿਟੇਲ ਆਪਾਂ ਸਾਰੀ ਮਾਲਕ ਤੋਂ ਲੈ ਲਾਂਗੇ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਬਾਈ ਕਹਿੰਦਾ ਆਪਣੇ ਕੋਲੇ ਦੁੱਧ ਨੇ ਪਹਿਲੇ ਸੂਏ ਤੀਹ ਪਲੱਸ ਦਿੱਤਾ ਵੀਰੇ। ਬਾਕੀ ਗਾਣਾ ਵੀਰੇ ਦੱਸਦੀ ਵੀ ਆ ਕੱਦ ਵਿੱਡ ਦੇ ਹਿਸਾਬ ਨਾਲ ਕਿਹੜੇ ਸੀਮਨ ਤੋਂ ਗੱਭਣ ਆ। ਆਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਾਂਗੇ। ਆ ਜਾ ਬਾਈ ਕੁਲਵੀਰ, ਵੀਡੀਓ ਦੇ ਸਾਹਮਣੇ ਆ ਜਾ, ਗਾਂ ਕੋਲੇ ਖੜ ਜਾ ਥੋੜਾ ਜਿਹਾ ਕੇ ਇੱਥੇ।
ਲੈ ਜੀ ਲਓ।
ਹੋਰ ਕੁਲਵੀਰ ਬਾਈ ਕੀ ਹਾਲ ਆ?
ਵਧੀਆ ਵਧੀਆ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਇਕਾਹਠ ਸੱਠ ਚਾਰ ਸੌ ਪਝੱਤਰ,
ਹਾਂ ਠੀਕ ਆ, ਪਿੰਡ ਜੋਧਪੁਰ ਪਾਖਰ, ਮੌੜ ਮੰਡੀ ਤੋਂ ਪੰਜ ਸੱਤ ਕਿਲੋਮੀਟਰ ਤੇ ਹਨਾ।
ਜੋਧਪੁਰ ਵਾਖਰ, ਅੱਠ ਕਿਲੋਮੀਟਰ,
ਠੀਕ ਆ ਬਾਈ ਕੁਲਵੀਰ, ਜਮਾ ਇੱਕ ਡਾਇਮੰਡ ਪੀਸ ਆ, ਕੋਈ ਤਾਰੀਫਾਂ ਨਾਲ ਨਹੀਂ ਪਸ਼ੂ ਦੱਸਦਾ ਹੁੰਦਾ, ਪਸ਼ੂ ਵੀਡੀਓ ਚ ਆਪੇ ਹੀ ਦਿਖਦਾ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸਹੀ ਸਹੀ ਤੇਰੇ ਕੋਲੇ ਵੀਰੇ?
ਬੱਤੀ ਤੇਤੀ ਲੀਟਰ ਤੱਕ ਚਲੀ ਗਈ ਸੀ।
ਬੱਤੀ ਤੇਤੀ ਕਿੱਲੋ ਜਮਾ ਆਪ ਚੋਂਦੇ ਰਹੇ ਹੋ ਹਨਾ।
ਹੂੰ ਜਮਾਂ ਬਈ ਜਮਾਂ।
ਠੀਕ ਹੈ, ਤੇ ਐਤਕੀ ਕਿੰਨਾ ਦੂਜਾ ਸੂਆ ਸੁੰਦੀ ਹੁਣ?
ਦੂਜਾ ਸੂਆ
ਕਿੰਨੇ ਦਿਨ ਰਹਿ ਗਏ ਵੀਰੇ ਹੁਣ?
ਇਹ ਵੈਸੇ ਚੌਵੀ ਨੂੰ ਪੂਰੇ ਦਿਨ
ਚੌਵੀ ਤਰੀਕ ਨੂੰ। ਅੱਜ ਦੋਸਤੋ ਅਠਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਬਾਈ ਜੀ ਵੀਡੀਓ ਆ। ਚੌਵੀ ਤਰੀਕ ਨੂੰ ਬਾਈ ਕਹਿੰਦਾ ਇਹਦੇ ਦਿਨ ਪੂਰੇ ਆ। ਐਤਕੀ ਦੁੱਧ ਵੀਰੇ ਕਿੰਨਾ ਕੁ ਪਾ ਜੂਗੀ?
ਚਾਲੀ ਚਾਹੀਦਾ ਜੀ
ਅੱਛਾ, ਪੈਂਤੀ ਤੋਂ ਪਲੱਸ ਚਾਹੀਦਾ।
ਪੂਰਾ ਪੱਕਾ ਚਾਲੀ ਚਾਲੀ ਕਰੂਗੀ।
ਅੱਛਾ ਯਾਰ, ਬਾਈ ਕਹਿੰਦਾ ਚਾਲੀ ਕਿੱਲੋ ਦੁੱਧ, ਅਸੀਂ ਤਾਂ ਵੀ ਇੰਨੀ ਉਮੀਦ ਲਾਈ ਬੈਠੇ ਆ, ਮੇਰਾ ਅੰਦਾਜ਼ਾ ਵੀ ਪੈਂਤੀ ਤੋਂ ਪਲੱਸ ਪਲੱਸ ਬੱਚੀ ਜਾ ਸਕਦੀ ਆ। ਤੇ ਬਾਈ ਕਲ ਗੱਭਣ ਕਿਹੜੇ ਤੋਂ ਇਹ ਯਾਰ?
ਇਹ ਏ ਬੀ ਐਸ ਦੇ ਫਾਇਰ ਤੋਂ।
ਇਹ ਵੀ ਐਸ ਫਾਇਰ ਸੀਮਨ ਤੋਂ ਗੱਭਣ ਆ।
ਹਾਂ ਹੂੰ ਹੂੰ
ਠੀਕ ਆ ਠੀਕ ਆ ਦੋਸਤੋ, ਬਹੁਤ ਵਧੀਆ ਯਾਰ ਬਰੀਡ ਤੇ ਚੰਗੀ ਨਾ, ਜਿਹੜੇ ਆਪਾਂ ਮੇਲਿਆਂ 'ਚ ਦੇਖਦੇ ਆ ਪੂਰੇ ਫੁੱਲ ਜਮਾ, ਮੈਂ ਕਹਿੰਦਾ ਵੱਡੀ ਪਿਕਅਪ 'ਚ ਜਾਣ ਵਾਲੀ ਚੀਜ਼ ਹੈਗੀ ਆ ਵੀਰੇ, ਉਹ ਵੀਡੀਓ ਦੇ ਵਿੱਚ ਹੀ ਦਿਖਦੀ ਆ। ਤੇ ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ, ਮੁੱਲ ਦਾ ਆਪਾਂ ਕਲੀਅਰ ਕਰ ਲੈਨੇ ਆ। ਤੇ ਬਾਈ ਇਹਨੂੰ ਵਿਹੜੇ 'ਚ ਤੋਰ ਲੇਗਾ ਇੱਧਰ ਨੂੰ?
ਤੋਰ ਲੈਣੇ ਯਾਰ ਤੂੰ ਕੱਲੀ
ਜੇ ਹਾਂ ਤੋਰ ਲਾ, ਕੋਈ ਨਹੀਂ, ਜੇ ਤੁਰਦੀ ਆ ਠੀਕ ਆ, ਨਹੀਂ ਬਾਅਦ 'ਚੋਂ ਆਪਾਂ ਤੋਰ ਲਾਂਗੇ। ਕਿ ਨਾ ਇੱਕ ਵਾਰੀ ਤੁਸੀਂ ਵਿਹੜੇ 'ਚ ਇਹਨੂੰ ਨਾ ਲੈ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ ਹੈ, ਕੋਈ ਨਹੀਂ।
ਦੇਖ ਦੇਖ
ਆਹ ਦੇਖੋ ਦੋਸਤੋ ਤੁਸੀਂ ਕੱਦ ਵਜਨ ਵਿੱਡ ਬਹੁਤ ਵੱਡਾ ਵੀਰੇ, ਲਈ ਜਾ ਲੰਬੀ ਬਾਈ। ਆਹ ਦੇਖੋ
ਤੋਰੀ ਚੱਲ ਮਾੜਾ ਜਿਹਾ।
ਦੁੱਧ ਮਾਲਕ ਕਹਿੰਦੇ ਪਹਿਲੇ ਸੂਏ ਤੀਹ ਤੋਂ ਪਲੱਸ ਦਿੱਤਾ ਤੇ ਬਾਈ ਕਹਿੰਦਾ ਐਤਕੀ ਤਾਂ ਚਾਲੀ ਕਿੱਲੋ ਦੀ ਉਮੀਦ ਆ ਸਾਨੂੰ ਇਹ ਤੋਂ, ਤੇ ਪੈਂਤੀ ਪਲੱਸ ਮੰਨ ਕੇ ਕੋਈ ਸੌਦਾ ਕਰ ਲੇ ਬਾਈ ਤੇਰੇ ਨਾਲ।
ਲੈਸਨ ਵੀ ਬੰਨ ਚਾਲੀ ਮੰਨ ਕੇ ਕਰ ਲੈ ਬਈ ਯਾਰ, ਪਤਾ ਹੀ ਹੁੰਦਾ ਆਪਾਂ ਨੂੰ।
ਅੱਛਾ ਯਾਰ, ਠੀਕ ਆ ਠੀਕ ਆ, ਬੰਨ ਲੈ ਫਿਰ ਉੱਥੇ ਹੀ ਬੰਨ ਲੈ ਬਾਈ, ਕੋਈ ਗੱਲ ਨਹੀਂ। ਆਹ ਦੇਖੋ ਦੋਸਤੋ ਬਹੁਤ ਵੱਡੇ ਵਜਨ ਦੀ ਕੱਦ ਦੀ, ਆਹ ਦੇਖੋ ਬੰਨ ਲਓ ਬੰਨ ਲਓ ਵੀਰੇ, ਬੰਨ ਲਓ, ਕੋਈ ਗੱਲ ਨਹੀਂ।
ਚੱਲ
ਬਾਕੀ ਜਿਹੜਾ ਮੁੱਲ ਆ ਦੋਸਤੋ ਬਾਈ ਤੋਂ ਆਪਾਂ ਵੀਡੀਓ ਦੇ ਵਿੱਚ ਹੀ ਕਲੀਅਰ ਕਰਵਾ ਦਿੰਨੇ ਆ।
ਅੱਛਾ, ਦੋਵੇਂ ਪਾਸੇ ਬਹਿ ਕੇ ਚੋਣੇ ਤੇ ਮਸ਼ੀਨ ਮਸ਼ੂਨ ਤਾਂ ਨਹੀਂ ਲਾ ਕੇ ਦੇਖੀ?
ਮੈਂ ਕਿਹਾ ਹਾਂ। ਨਾ ਨਾ ਨਾ।
ਠੀਕ ਆ। ਤੇ ਬਾਈ ਕੁਲਵੀਰ, ਕੀ ਭਾਅ ਕਰਦਾ ਇਹਦਾ?
ਪਾ ਜਿਵੇਂ ਇੱਕ ਜੀ ਹੈ ਬਾਈ, ਇੱਕ ਸੱਤਰ।
ਹਾਂ, ਇੱਕ ਲੱਖ ਸੱਤਰ ਹਜ਼ਾਰ ਰੁਪਿਆ। ਇਹਦੇ ਚੋਂ ਕੋਈ ਰਿਆਤ ਹੈਗੀ ਆ ਮੌਕੇ ਤੇ?
ਮਾੜੀ ਮੋਟੀ ਹੀ ਕਰ ਦਾਂਗੇ ਮੌਕੇ ਤੇ।
ਅੱਛਾ, ਮਾੜੀ ਮੋਟੀ ਦੋਸਤੋ ਬਾਈ ਕਹਿੰਦਾ ਮੌਕੇ ਤੇ ਰਿਆਤ ਹੋਊ। ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਬਾਈ ਨੇ ਇਹਦੀ ਡਿਮਾਂਡ ਰੱਖੀ ਆ। ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਦੋਸਤੋ ਬਾਈ ਨਾਲ ਸੌਦਾ ਕਰ ਸਕਦੇ ਹੋ। ਇਹੋ ਜਿਹੇ ਟਾਵੇਂ ਟਾਵੇਂ ਪਸ਼ੂ ਵੀਰੇ ਟਾਵੇਂ ਟਾਵੇਂ ਘਰਾਂ ਚੋਂ ਕਿਤੇ ਕਿਤੇ ਨਿਕਲਦੇ ਆ। ਬਰੀਡ ਵਾਸਤੇ, ਦੁੱਧ ਵਾਸਤੇ ਇਹੋ ਜਿਹੀਆਂ ਗਾਵਾਂ ਹੀ ਵੀਰੇ ਸਾਥ ਦਿੰਦੀਆਂ, ਚੰਗੇ ਕੱਦ ਵਜਨ ਦੀ ਆ। ਜਿਹੜੇ ਭਰਾ ਨੂੰ ਪਸੰਦ ਆਊ ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।